ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਜਦੋਂ ਪਰਮਾਤਮਾ ਦੀ ਮਿਹਰ ਹੋਵੇ ਤਾਂ ਤੁਹਾਡਾ ਬਾਲ ਵੀ ਬਾਕਾ ਨਹੀਂ ਹੋ ਸਕਦਾ। ਅਜਿਹਾ ਇੱਕ ਮਾਮਲਾ Amritsar ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਆਪਣੇ ਬੱਚੇ ਦੇ ਲਈ ਦੁੱਧ ਲੈਣ ਦੇ ਲਈ ਸੜਕ ਦੇ ਕੰਢੇ ਦੇ ਉੱਪਰ ਗੱਡੀ ਪਾਰਕ ਕੀਤੀ ਜਾਂਦੀ ਹੈ। ਪੂਰਾ ਪਰਿਵਾਰ ਉਤਰ ਜਾਂਦਾ ਹੈ ਗੱਡੀ ਤੋਂ ਤਾਂ ਜੋ ਆਪਣੇ ਬੱਚੇ ਦੇ ਲਈ ਦੁਕਾਨ ਤੋਂ ਦੁੱਧ ਖਰੀਦ ਸਕੇ। ਤਾਂ ਉਸੇ ਵੇਲੇ ਇੱਕ ਸ਼ਰਾਬ 'ਚ ਰੱਜਿਆ ਨੌਜਵਾਨ ਸਬਜ਼ੀ ਨਾਲ ਲੱਦਿਆ ਹੋਇਆ ਆਪਣਾ ਛੋਟਾ ਹਾਥੀ ਲੈ ਕੇ ਉਧਰੋਂ ਗੁਜ਼ਰਦਾ ਹੈ। ਉਹਦੀ ਗੱਡੀ ਇੰਨੀ ਓਵਰਲੋਡ ਹੁੰਦੀ ਹੈ ਤੇ ਉਹਨੇ ਇੰਨੀ ਸ਼ਰਾਬ ਪੀਤੀ ਹੁੰਦੀ ਹੈ ਕਿ ਉਹ ਕਾਬੂ ਨਹੀਂ ਪਾ ਪਾਉਂਦਾ ਤੇ ਪਹਿਲਾਂ ਉਸ ਗੱਡੀ ਦੇ ਵਿੱਚ ਜੋ ਕਿ ਸੜਕ ਦੇ ਕਿਨਾਰੇ ਖੜੀ ਹੁੰਦੀ ਉੱਥੇ ਜਾ ਕੇ ਵੱਜਦਾ, ਫਿਰ ਉਹ ਗੱਡੀ ਆਪਣੀ ਰਿਵਰਸ ਕਰਦਾ ਹੈ ਤੇ ਜਿਵੇਂ ਹੀ ਉਸ ਗੱਡੀ ਨੂੰ ਕ੍ਰਾਸ ਕਰਨ ਲੱਗ ਜਾਂਦਾ ਹੈ ਤੇ ਗੱਡੀ ਉਹਦੇ ਗੱਡੀ ਦੇ ਉੱਪਰ ਹੀ ਪਲਟ ਜਾਂਦੀ ਹੈ। ਜੀ ਹਾਂ, ਔਰ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦੇ ਕਿ ਉਸ ਵੇਲੇ ਉਹ ਪਰਿਵਾਰ ਸਾਰਾ ਹੀ ਗੱਡੀ ਚੋਂ ਬਾਹਰ ਹੁੰਦਾ ਹੈ, ਕਿਉਂਕਿ ਉਹ ਆਪਣੇ ਬੱਚੇ ਦੇ ਲਈ ਦੁੱਧ ਲੈਣ ਦੇ ਲਈ ਇੱਕ ਦੁਕਾਨ ਦੇ ਵਿੱਚ ਜਾਂਦਾ ਹੈ। ਜਿਵੇਂ ਹੀ ਉਹ ਬਾਹਰ ਆ ਕੇ ਵੇਖਦੇ ਨੇ ਕਿ ਉਹਨਾਂ ਦੀ ਗੱਡੀ ਦੇ ਉੱਪਰ ਇੱਕ ਛੋਟਾ ਹਾਥੀ ਪੂਰਾ ਪਲਟ ਗਿਆ। ਉਹ ਜਾ ਕੇ ਜਦੋਂ ਉਸ ਬੰਦੇ ਨੂੰ ਪੁੱਛਦੇ ਨੇ ਤੇ ਨਸ਼ੇ ਦੇ ਵਿੱਚ ਧੁੱਤ ਰੱਜਿਆ ਹੁੰਦਾ ਹੈ ਉਹ ਬੰਦਾ। ਸਵਿਫਟ ਗੱਡੀ ਦੇ ਵਿੱਚ ਪਹਿਲਾਂ ਉਹ ਵੱਜਦਾ ਤੇ ਫਿਰ ਉਸ ਤੋਂ ਬਾਅਦ ਜਾ ਕੇ ਉਹ ਇੱਕ ਹੋਰ ਗੱਡੀ ਨਾਲ ਵੱਜਦਾ, ਵਰਨਾ ਗੱਡੀ ਦੇ ਵਿੱਚ। ਤੇ ਸਾਰੀਆਂ ਸਬਜ਼ੀਆਂ ਤੇ ਜਿੱਥੇ ਖਿੱਲਰ ਜਾਂਦੀਆਂ ਨੇ, ਉੱਥੇ ਤੁਸੀਂ ਗੱਡੀ ਦੀ ਹਾਲਤ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗੱਡੀਆਂ ਦੀਆਂ ਹਾਲਤ ਹੋਈਆਂ ਹੁੰਦੀਆਂ ਨੇ। ਲੋਕਾਂ ਨੇ ਦੱਸਿਆ ਕਿ ਬਹੁਤ ਹੀ ਜ਼ਿਆਦਾ ਸਪੀਡ ਦੇ ਵਿੱਚ ਵੀ ਇੱਕ ਛੋਟਾ ਹਾਥੀ ਚਲਾ ਰਿਹਾ ਸੀ ਤੇ ਨਾਲ ਹੀ ਨਾਲ ਇਹ ਸ਼ਰਾਬ ਦੇ ਵਿੱਚ ਇੰਨਾ ਧੁੱਤ ਸੀ ਕਿ ਇਹਨੂੰ ਪਤਾ ਹੀ ਨਹੀਂ ਚੱਲ ਰਿਹਾ ਸੀ ਕਿ ਇਹ ਕਰ ਕੀ ਰਿਹਾ। ਉਸ ਮੌਕੇ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਗਏ ਔਰ ਜਿਹੜੇ ਨੌਜਵਾਨ ਉੱਥੇ ਜ਼ਖਮੀ ਹੋਏ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ।
ਅਸੀਂ ਜੀ ਇੱਥੇ ਆ, ਇੱਥੇ ਗੱਡੀ ਪਾਰਕ ਲਾ ਕੇ ਤੇ ਰੈਸਟੋਰੈਂਟ ਦੇ ਵਿੱਚ ਬੱਚੀ ਵਾਸਤੇ ਦੁੱਧ ਲੈਣ ਵਾਸਤੇ ਉਤਰੇ ਆ, ਸਾਰਾ ਪਰਿਵਾਰ ਹੀ। ਹਾਂਜੀ, ਤੇ ਉਹ ਉਧਰੋਂ ਗੱਡੀ ਆਉਣ ਡਈ ਹੈ ਲੱਦੀ, ਟੈਂਪੂ ਆ ਲੱਦਿਆ ਆਉਣ ਡਿਆ ਇਧਰੋਂ ਦੂਜਾ ਖੇਮਕਰਨ ਵਾਲੀ ਸਾਈਡ ਤੋਂ, ਤੇ ਉਹਨੇ ਲਿਆਣ ਕੇ ਪਹਿਲਾਂ ਉਹ ਸਵਿਫਟ ਗੱਡੀ ਦੇ ਵਿੱਚ ਮਾਰਿਆ। ਵਰਨਾ ਗੱਡੀ ਸਾਡੇ ਅਗਲੇ ਦਾ ਲੱਗੀ ਆ, ਉਹ ਮੁੜ ਕੇ ਵਰਨਾ ਗੱਡੀ ਨੂੰ ਧੂ ਕੇ ਤੇ ਉਹਦੇ ਉੱਤੇ ਚੱਲ ਗਿਆ। ਉਹਦੇ ਵਿੱਚ ਤਿੰਨ ਬੰਦੇ, ਚਾਰ ਵਿੱਚ ਹੀ ਉਹਦੇ, ਉਹ ਬੰਦੇ ਮਸਾਂ ਬਚੇ, ਬਚਾਅ ਹੋਇਆ ਉਹਨਾਂ ਦਾ।
ਕਾਰਨ ਕੀ ਸੀ ਐਕਸੀਡੈਂਟ ਦਾ? ਕਿਸ ਕਾਰਨ ਜਿਹੜਾ ਐਕਸੀਡੈਂਟ ਵਾਪਰਿਆ?
ਕਾਰਨ ਉਹ ਬੰਦਾ ਜਿਹਦਾ ਲੱਦਿਆ ਟੈਂਪੂ, ਇਹ ਬੰਦੇ ਡਰਿੰਕ ਕੀਤੀ, ਰੱਜੇ ਸ਼ਰਾਬ ਨਾਲ, 120 30 ਦੇ ਗੱਡੀ ਉਹਦੀ ਆਉਣ ਡਈ ਆ, ਓਵਰਲੋਡ ਗੱਡੀ, ਉਹਨੇ ਝੱਲੀ ਨਹੀਂ ਗਈ ਉੱਤੋਂ।
ਤੇ ਕੀ ਕੀ ਨੁਕਸਾਨ ਜਿਹੜਾ ਹਜੇ ਤੱਕ ਹੋ ਗਿਆ ਵਾ?
ਨੁਕਸਾਨ ਤਾਂ ਬਹੁਤ ਜ਼ਿਆਦਾ, ਗੱਡੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਰੋਡ ਕਿਹੜੀ ਵੱਜਦੀ?
ਇਹ ਰੋਡ ਆ ਜਿਹੜੀ Amritsar ਤੋਂ ਖੇਮਕਰਨ ਨੂੰ ਜਾਂਦੀ ਆ, ਪ੍ਰਤਾਪਪੁਰਿਆ ਜੇਲ੍ਹ ਦੇ ਲਾਗੇ ਵੱਡੀ ਲਾਗੇ।
ਤੇ ਕਿਸੇ ਦਾ ਕੋਈ ਜਾਨੀ ਨੁਕਸਾਨ ਵੀ ਹੋਇਆ?
ਜਾਨੀ ਨੁਕਸਾਨ ਤੋਂ ਜਣੇ ਬਚਾਅ ਹੋ ਗਿਆ, ਬੰਦੇ ਬਚ ਗਏ ਆ, ਜਣੇ ਗੱਡੀਆਂ ਦਾ ਨੁਕਸਾਨ, ਬੰਦਿਆਂ ਨੂੰ ਦੋ ਤਿੰਨਾਂ ਨੂੰ ਸੱਟਾਂ ਲੱਗੀਆਂ ਮਾੜੀਆਂ।
ਤੇ ਮਾਲੀ ਨੁਕਸਾਨ ਜਿਹੜਾ ਕਿੰਨੇ ਕੁ ਦਾ ਹੋ ਚੁੱਕਿਆ ਹੈ?
ਮਾਲੀ ਨੁਕਸਾਨ ਤਾਂ ਬਹੁਤ ਜ਼ਿਆਦਾ ਗੱਡੀਆਂ ਦਾ, ਮੇਰੇ ਹਿਸਾਬ ਨਾਲ ਘੱਟ ਤੋਂ ਘੱਟ 5-6 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੋਣਾ।
ਤੇ ਗੱਡੀ ਵਾਲਾ ਜਿਹੜਾ ਡਰਾਈਵ ਕਰਦਾ ਪਿਆ ਸੀ ਜਿਹੜਾ ਛੋਟੇ ਹਾਥੀ ਨੂੰ, ਉਹ ਇਸ ਟਾਈਮ ਕਿੱਥੇ ਆ?
ਉਹ ਪੁਲਿਸ ਦੀ ਕਸਟਡੀ 'ਚ, ਪੁਲਿਸ ਦੇ ਪੁਲਿਸ ਵਾਲਿਆਂ ਕੋਲੋਂ।
ਸਾਹਮਣੇ ਖੁਦ ਕੱਢਿਆ ਬਾਹਰ। ਭਾਈ ਨੇ ਸ਼ੀਸ਼ਾ ਤੋੜ ਕੇ ਲੱਤਾਂ ਮਾਰ ਕੇ, ਜਿਹੜੀ ਜਿਨ੍ਹਾਂ ਦੀ ਵਰਨਾ ਗੱਡੀ ਨਾ, ਉਹਨਾਂ ਨੇ ਲੱਤਾਂ ਮਾਰ ਕੇ ਸ਼ੀਸ਼ਾ ਤੋੜ ਕੇ ਭਾਈ ਆਪ ਬੰਦਾ ਕੱਢਿਆ ਬਾਹਰ। ਉਹਨਾਂ ਖੁਦ ਵੇਖਿਆ ਪਹਿਲਾਂ, ਚਲੋ ਨੁਕਸਾਨ ਬਾਅਦ 'ਚ ਵੇਖਾਂਗੇ ਕਿ ਬੰਦਾ ਠੀਕ ਹੈਗਾ ਕਿ ਨਹੀਂਗਾ। ਹਾਂ, ਬਾਅਦ 'ਚ ਉਹਨਾਂ ਆਪ ਖੁਦ ਮੇਰੇ ਸਾਹਮਣੇ ਬੰਦਾ ਕੱਢਿਆ ਬਾਹਰ ਤੇ ਬਾਹਰ ਲੈ ਕੇ ਆਏ ਨੇ। ਹੁਣ ਸਿਵਲ ਹਸਪਤਾਲ ਲੈ ਗਏ ਇਹਨੂੰ।
ਕਿਹੜੀ ਰੋਡ ਵੱਜਦੀ ਆ?
ਇਹ ਝਬਾਲ ਰੋਡ, ਡ੍ਰੀਮ ਸਿਟੀ ਬਾਹਰ, ਹਾਕਰਸ ਬਾਹਰ।
ਵੀਰੇ, ਅਸੀਂ Amritsar ਸਾਈਡ ਤੋਂ ਆ ਰਹੇ ਸੀ, ਬੱਚੀ ਵਾਸਤੇ ਦੁੱਧ ਲੈਣ ਉਤਰੇ ਆ। ਗੱਡੀ ਸਾਈਡ ਤੇ ਪਾਰਕਿੰਗ ਪੂਰੀ ਤਰੀਕੇ ਨਾਲ ਕੀਤੀ ਹੋਈ ਆ। ਉਹ ਟੈਂਪੂ ਵਾਲੇ ਨੇ ਡਰਿੰਕ ਕਰੀ ਹੋਈ ਆ, ਓਵਰਲੋਡਿੰਗ ਉਹਦੀ ਗੱਡੀ ਆ। ਸੋ ਉਹਨੇ ਪਹਿਲਾਂ ਸਾਡੀ ਗੱਡੀ ਬੈਕ ਤੋਂ ਮਾਰੀ, ਫਿਰ ਅੱਗੇ ਸਾਈਡ ਤੋਂ ਮਾਰ ਕੇ ਫਿਰ ਦੂਸਰੀ ਵੀਰਾਂ ਦੀ ਗੱਡੀ, ਉਹਨੂੰ ਗੱਡੀ ਨੂੰ ਘਸੀੜਦਾ ਹੋਇਆ ਗਾਂਹ ਲੈ ਗਿਆ। ਜੇ ਅਸੀਂ ਸਾਰਾ ਟੱਬਰ ਵਿੱਚ ਹੁੰਦੇ, ਜੇ ਕੋਈ ਨੁਕਸਾਨ ਹੋ ਜਾਂਦਾ, ਉੱਤੇ ਕੋਈ ਵੀ ਕਾਰਵਾਈ ਨਹੀਂ ਹੋਣ ਡਈ। ਉਹ ਇੱਕ ਨੇ ਫੁੱਲ ਡਰਿੰਕ ਕੀਤੀ ਹੋਈ ਆ, ਲਾਇਸੈਂਸ ਉਹਦੇ ਕੋਲ, ਉਹਨੂੰ ਕੋਈ ਪੁੱਛ ਨਹੀਂ ਰਿਹਾ। ਜੇ ਉਹਦੇ ਮਾਲਕ ਨੂੰ ਸੱਦਿਆ ਹੋਇਆ, ਕੋਈ ਰਿਸਪੌਂਸ ਨਹੀਂ ਦੇ ਰਿਹਾ ਕਿ ਇਹਦਾ ਨੁਕਸਾਨ ਕੌਣ ਭਰੇਗਾ। ਜੇ ਕੋਈ ਵੀ ਨੁਕਸਾਨ ਹੋ ਜਾਂਦਾ, ਜੀ ਦਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀਗਾ ਇੱਥੇ?
ਤੇ ਬਲੈਰੋ ਚ ਕਿੰਨੇ ਜਣੇ ਹੈਗੇ ਸੀ ਜਿਨ੍ਹਾਂ ਨੇ ਐਕਸੀਡੈਂਟ ਕੀਤਾ ਵਾ?
ਸੋ ਵੀਰੇ, ਇਹ ਨਹੀਂ ਸਾਨੂੰ ਪਤਾ, ਅਸੀਂ ਬੱਚੀ ਦਾ ਦੁੱਧ ਲੈਣ ਵਾਸਤੇ ਉਸ ਰੈਸਟੋਰੈਂਟ ਵਿੱਚ ਗਏ ਹੋਏ ਸੀਗੇ।
ਕਿੰਨੀਆਂ ਗੱਡੀਆਂ ਨਾਲ ਉਹਦੇ ਟਕਰਾਈਆਂ ਤੇ ਕਿੰਨੀਆਂ ਕੁ ਗੱਡੀਆਂ ਦਾ ਜਿਹੜਾ ਨੁਕਸਾਨ ਹੋਇਆ?
ਵੀਰੇ, ਦੋਵਾਂ ਗੱਡੀਆਂ ਦਾ ਉਹਨੇ ਨੁਕਸਾਨ ਕੀਤਾ, ਦੋਵਾਂ।
ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ?
ਵੀਰੇ, ਸਾਡੀ ਗੱਡੀ ਅਵੇ ਇੱਥੇ ਸਾਈਡ ਤੇ ਲੱਗੀ ਹੋਊਗੀ, ਬੈਕ ਸਾਈਡ ਉਹਦੀਆਂ ਬਾਰੀਆਂ ਵਗੈਰਾ ਸਭ ਕੁਝ ਬੰਦ ਹੋ ਚੁੱਕਿਆ ਹੈ, ਵਿੱਚੋਂ ਵੀ ਗੱਡੀ ਅੰਦਰੋਂ ਵੀ ਸਾਰੀ ਟੁੱਟ ਚੁੱਕੀ ਆ, ਬੈਕ ਸਾਈਡ, ਫਰੰਟ ਸਾਈਡ ਸਾਰੀ ਡੈਮੇਜ ਹੋਈ ਪਈ ਗੱਡੀ।
ਤੇ ਕਿਸੇ ਦਾ ਕੋਈ ਜਾਨੀ ਨੁਕਸਾਨ ਹੋਇਆ ਵਾ?
ਜਾਨੀ ਨੁਕਸਾਨ ਹੋ ਵੀ ਸਕਦਾ ਸੀ, ਅਸੀਂ ਪੂਰੀ ਦੀ ਪੂਰੀ ਫੈਮਿਲੀ ਹੀ ਵਿੱਚ ਸੀ।
ਤੇ ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ?
ਇਸ ਟਾਈਮ ਜਿਹੜੇ ਵੀਰ ਸੀ, ਉਹਨਾਂ ਦੇ ਹੱਥਾਂ ਪੈਰਾਂ ਦੇ ਸੱਟਾਂ ਲੱਗੀਆਂ ਵੀ ਹੋਈਆਂ ਨੇ।
ਤੇ ਮੰਗ ਕੀ ਕਰਦੇ ਏ?
ਮੰਗ ਇਹੀ ਕਿ ਸਾਡੀ ਗੱਡੀ ਦਾ ਜੋ ਵੀ ਖਰਚਾ, ਉਹਨਾਂ ਦੀ ਗੱਡੀ ਦਾ, ਸਾਡੀ ਖਰਚੀ ਗੱਡੀ ਦਾ, ਉਹ ਸਾਰਾ ਖਰਚਾ ਭਰਨ, ਮਾਲਕ ਨੂੰ ਸੱਦਿਆ ਹੈ, ਉਹ 'ਤੇ ਕਾਰਵਾਈ ਕੀਤੀ ਜਾਵੇ ਬਸ।